ਕਹਦੇ ਕਿ ਜੀ ਮਾਤਾ ਨੂੰ ਵੀਰੇ ਲੋਕਾਂ ਨੂੰ ਤੇ ਉਹ ਪਹਨ ਲੈ ਖਾਣੇ ਪਾਈ ਨਾ ਵੀਰੇ ਤੇਰੇ ਜੀ ਮਾਤਾ ਕਿੱਡੀ ਹੁੰਦੀ ਐ ਅਸਾਂ ਕਿਹਾ ਜੀ ਸਾਡੇ ਨਹੀਂ ਤੂੰ ਪਖੰਡ ਕਰਦਾ ਹੁੰਦਾ ਰੋਜ਼ ਫਿਰ ਲੱਗਿਆ ਪੈ ਰਾਂ ਨਾ ਤੂੰ ਉਥੇ ਕਿਹੜੇ ਲੋਕਾਂ ਨੂੰ ਇਹ ਗਰੀਬ ਲੋਕਾਂ ਨੂੰ ਗਰੀਬ ਲੋਕਾਂ ਨੂੰ ਕਿੱਧਰ ਲਾਈ ਫਿਰਦਾ ਤੂੰ ਮੇਰੇ ਇੱਕ ਮਿੰਟ ਇੱਕ ਮਿੰਟ ਤੇਰੇ ਐਸਾ ਮੈਂ ਜੂਤ ਫਰੋਣਾ ਤੂੰ ਜਾਸ ਰੱਖੇਗਾ ਤੂੰ ਅੱਗੇ ਕੋਟੇ ਮਰੇ ਆਓ ਓਰੇਆ ਓਰੇਆ ਤੂੰ ਮਾਤਾ ਕੱਢਦਾ ਤੂੰ ਓਰੇ ਮੇਰੇ ਕੋਲ ਓਰੇਆ ਮਾਤਾ ਜੀ ਓਰੇਆ ਮੇਰੀ ਗੱਲ ਮੈਂ ਮੈਂ 2 ਮਿੰਟ ਗੱਲ ਸੁਣੋ 1 ਮਿੰਟ ਉਹ ਗੱਲ ਸੁਣ ਲਓ ਯਾਰ ਕੋਈ ਨਾ ਬਰੀ ਤੂੰ ਨਾ ਸਮਝੀ ਮਰਦਾ ਇਤਕਰ ਲੋਕਾਂ ਦੇ ਪਾਸੇ ਕਰ ਰਿਹਾ ਜਿਹੜਾ ਤੂੰ ਪਖੰਡ ਬਾਗ ਦੇ ਵਿੱਚ ਬੱਤਰੀ ਐਸੀ ਧੌਣ ਕੁੱਟੂਆ ਸਾਲ ਬਣਾ ਕਲਾ ਕਰੀਦਾ ਤੂੰ ਲੋਕਾਂ ਨੂੰ ਗਰੀਬ ਲੋਕਾਂ ਨੂੰ ਪਿੱਛੇ ਨਹੀਂ ਫਿਰਦਾ ਤੂੰ ਮੈਂ ਥੋੜੀ ਲੈ ਕੇ ਆਇਆ ਹੁਣ ਤਾਂ ਉੱਥੇ ਕਿਹੜਾ ਕਹਿਣਾ ਮੇਰੇ ਮਾਤਾ ਹੁੰਦੇ ਕਿਹੜੇ ਕੋਈ ਆਉਂਦੀ ਅਵਰ ਕੋ ਇਕ ਢੀਸਕੇ ਲੈ ਕੇ ਉਧਰ ਨੂੰ ਮੈਂ ਉੱਥੋਂ ਤੈਨੂੰ ਮਾਤਾ ਤੇਰੇ ਚਾ ਕੋਣਾਗਾ ਫਾਦਰ ਇਹਨੂੰ ਕੁੱਟ ਕੇ ਲੈ ਕੇ ਜਾ ਮੇਰੇ ਘਰ ਮੈਂ ਕਾ ਯਾਰ 5000 ਰੁਪਏ ਦੇ ਰਲਾ ਇਹ ਡਾਂਗ ਫਰਾਗੇ ਯਾਰ ਪਖੰਡ ਬਾਦੋਂ 5000 ਰੁਪਏ ਨੂੰ ਖੋੜਾਂ ਡਾਂਗ ਫਰਾਗੇ ਤੇ 5000 ਖੜਾ 5000 ਖੜ ਜਾ ਉੱਥੇ ਨਹੀਂ ਗਿਆ ਖੜਾ ਨੇ ਵਿੱਚ ਗਰੀਬਾਂ ਘਾਟਾਂਗੇ ਉੱਥੇ ਕਰਨਗੇ ਅਸੀਂ 20 ਕਰੋੜ ਦਾ ਕੰਮ ਚੱਲੀਦਾ ਮਜ਼ਦੂਰ ਕਰਾਂ ਦਾ ਦਾ ਬਾਈ ਪੰਜਾਬ ਦੇ ਵਿੱਚ ਬਰਬਾਦੀ ਕਰਨੀ ਤਲਪਿਆ ਤੂੰ ਇੱਥੋਂ ਨਿਕਲੇ ਤੇਰੀ ਗਾਣ ਗੁਰਦੂ ਨਹੀਂ ਮੈਂ ਇੱਥੋਂ ਕਿੱਥੇ ਤਰ ਮਿੰਟ ਗੱਲ ਲੁੱਪ ਗੰਤ ਨਹੀਂ ਪਾਇਆ ਸਾਡਾ ਮਜ਼ਦੂਰ ਭਾਈ ਚਾਰਾ ਸਾਡੇ ਮਜ਼ਦੂਰ ਭਾਈ ਰਣ ਤੂੰ ਪਿੱਛੇ ਲਾਉਣਾ ਤੂੰ ਚੰਗਿਆ ਮੇਰਾ 20 ਕਰਾ ਦੋ ਉੱਥੇ ਜੀ ਕੰਮ ਕਰਾਈਏ ਸਾਡੇ ਮਜ਼ਦੂਰ ਭਾਈ ਗੰਦ ਨਹੀਂ ਪੜ ਜਾਏਗੀ ਜਮੇ 2 ਮਿੰਟ ਗੱਲ ਸੁਣ ਲਓ ਮੇਰੀ 2 ਮਿੰਟ ਗੱਲ ਸੁਣ ਮੇਰੇ ਥੱਲੇ ਆਏ ਜਿਹਨੇ ਗੱਲ 2 ਮਿੰਟ ਗੱਲ ਸੁਣ ਲਓ ਧਿਆਨ ਨਾਲ 1 ਮਿੰਟ ਪਹਿਲਾਂ ਇੱਕ ਮਿੰਟ ਇੱਕ ਮਿੰਟ ਚਮਕੌਰ ਬੋਲ ਲੈ। ਤੁਸੀਂ ਚੁੱਪ ਕਰ ਜਾ। ਉਹ ਨਹੀਂ ਨਹੀਂ। ਓਏ ਇੱਕ ਮਿੰਟ ਚਮਕੌਰ ਯਾਰ ਬੋਲ ਲੈ। ਕੋਈ ਨਹੀਂ ਬੋਲਣਾ ਇੱਕ ਮਿੰਟ। ਇਹ ਗੱਲ ਨਹੀਂ। 2 ਮਿੰਟ ਬਾਈ ਪਹਿਲਾਂ। ਪਹਿਲਾਂ ਗੱਲ ਸੁਣ ਲੈ। ਪਹਿਲਾਂ ਕੋਈ ਵੀ ਕਿਸੇ ਨੇ ਪੂਰੀ ਹੋਣ ਬਾਈ ਨਾ ਸੀ ਹੁਣ ਤਾਂ ਕੋਈ ਨਹੀਂ। ਇੱਕ ਮਿੰਟ ਬਾਈ 2 ਮਿੰਟ ਗੱਲ ਸੁਣ ਲੈ। ਬਾਈ ਰੌਲਾ ਨਾ ਪਾਓ ਯਾਰ ਬੋਲੋ ਨਾ। ਮੈਂ ਕਹਿੰਦਾ ਮੈਂ ਉਹ ਤੇ ਕਹਿੰਦਾ। ਬਾਈ ਕਿਉਂ ਗੌਰ? ਬਾਈ। ਬਾਈ। ਇੱਕ ਮਿੰਟ ਯਾਰ ਚਮਕੌਰ ਯਾਰ ਮੇਰੀ ਗੱਲ ਸੁਣ ਕਰ ਜਾ ਬਾਈ ਤੂੰ। ਇੱਕ ਮਿੰਟ ਗੱਲ ਸੁਣ ਲੋ ਯਾਰ। ਇੱਕ ਮਿੰਟ ਪਲੀਜ਼। 2 ਮਿੰਟ ਮੈਂ ਤੁਹਾਡੇ ਨਾਲ 5 ਮਿੰਟ ਤੁਹਾਡੇ ਨਾਲ ਗੱਲ ਕਰਨੀ ਹੈ ਮੈਂ ਜਿਆਦਾ ਮਿੰਟ ਗੱਲ ਨਹੀਂ ਕਰਨੀ ਮੇਰੀ ਹੱਥ ਵੱਨ ਕੇ ਮਿੰਟ ਦਾ 2 ਮਿੰਟ ਗੱਲ ਸੁਣ ਲਓ ਤੁਸੀਂ ਮੇਰੇ ਸਾਰੇ ਜਾਣੇ ਮੇਰੀ ਮੈਂ ਗੱਲ ਸ਼ੁਰੂ ਕਰਨ ਲੱਗਦਾ ਤੇ ਸਾਰੇ ਜਾਣੇ ਮੇਰੇ ਪੰਜਾਬ ਦੇ ਜਾਏ ਹਾਂ ਧਿਆਨ ਨਾਲ ਗੱਲ ਸੁਣ ਦੇਰ ਮਾਤਾ ਤੁਸੀਂ ਵੀ ਇੱਧਰ ਆਓ ਗੱਲ ਤੁਸੀਂ ਵੀ ਸੁਣ ਦੇਰ ਧਿਆਨ ਨਾਲ ਓਰੇ ਆ ਤੂੰ ਵੀ ਬਾਬਾ ਬਣਿਆ ਹੋਆ ਓਰੇ ਉਹ ਵੀ ਬਣਿਆ ਓਰੇ ਆ ਓਰੇ ਗੱਲ ਸੁਣ ਮੇਰੀ ਇੱਧਰ ਪਹਿਲਾਂ ਮੇਰੀ ਧਿਆਨ ਨਾਲ ਗੱਲ ਸੁਣ ਇੱਕ ਮਿੰਟ ਖੜ ਜਾ ਓਰੇ ਆ ਇੱਧਰ ਆ ਇੱਧਰ ਆ ਜਾ ਸੱਚ ਸੱਚ ਤੁਸੀਂ ਮੇਰੇ ਸਾਰੇ ਜਾਣੇ ਆਪਣੇ ਪੰਜਾਬ ਦੇ ਜਾਣੋ ਧਿਆਨ ਆ ਬੰਦ ਕਰ ਲੈ ਕਾਕਾ ਗੱਡੀ 2 ਮਿੰਟ ਬੰਦ ਕਰ ਲੈ ਮੈਂ ਆਪਣੇ ਗੁਰੂ ਨੂੰ ਆਪਣੇ ਧਰਤੀ ਨੂੰ ਹਾਜ਼ਰ ਨਾਜ਼ਰ ਰੱਖ ਕੇ ਕਹਣਾ ਨਾ ਮੈਂ ਜਾਤ ਪਾਤ ਨੂੰ ਮੰਨਣ ਵਾਲਾ ਬੰਦਾ ਨਾ ਮੈਂ ਕਿਸੇ ਧਰਮ ਦੇ ਵਿੱਚ ਕੱਟੜ ਆ ਕਿਉਂਕਿ ਜਿੱਥੇ ਗੱਲ ਧਰਮ ਦੀ ਆ ਗਈ ਧਿਆਨ ਨਾਲ ਗੱਲ ਸੁਣ ਲਿਓ ਇੱਕ ਓੰਕਾਰ ਤੋਂ ਗੱਲ ਸ਼ੁਰੂ ਹੁੰਦੀ ਹੈ ਟੋਮੈਂਟ ਪਲੀਜ਼ ਸਪਨ ਨਹੀਂ ਮੈਂ ਇਹਨਾਂ ਦੇ ਵਿੱਚ ਨਹੀਂ ਬੰਦਾ ਮੈਂ ਮੈਨੂੰ ਚੰਗੀ ਸਿੱਖਿਆ ਦੇ ਕੇ ਜਾਣਾ ਪਲੀਜ਼ ਕੋਈ ਨਹੀਂ ਯਾਰ ਅਸੀਂ ਪਹਿਲਾਂ ਹੀ ਆ ਗਏ ਮੈਂ ਮੈਂ ਪੜ੍ਹਾਉਂਦਾ ਨਹੀਂ ਕੋਈ ਮੈਂ ਪੜ੍ਹਾਉਂਦਾ ਨਹੀਂ ਮੈਂ ਕੋਈ ਗੱਲ ਪੜ੍ਹਾਉਂਦਾ ਨਹੀਂ ਮੈਂ ਆਪਦੇ ਸਾਣੇ ਦਾ ਮਾਹੌਲ ਦੇਖਣਾ ਪੜਦਾ ਉਹ ਤੁਰਿਆ ਉਰੇਆ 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 ਤੂੰ ਮਾਤਾ ਕੱਢਦਾ ਤੂੰ ਉਰੇਆ ਮੇਰੇ ਕੋਲ ਉਰੇਆ ਮਾਤਾ ਜੀ ਉਰੇਆ ਜੇ ਆਪਾਂ ਗੱਲਬਾਤ ਨਹੀਂ ਕਰਾਂਗੇ ਫਿਰ ਕੀ ਹੋਊਗਾ ਆਪਾਂ ਨਾ ਬਾਈ ਨਾ ਯਾਰ ਭਾਈ ਲਾ ਲਾ ਮੰਟੇ ਕਰ ਉਹਰੇ ਇੱਕ ਮਿੰਟ ਗੱਲ ਸੁਣਾ ਉਹਰੇ ਅੱਤਰ ਦੀ ਕਿਹੜੀ ਮਾਤਾ ਹੁੰਦੀ ਉਰੇਆ ਲੋਕ ਨੂੰ ਤੇ ਉਹ ਭੰਨ ਦੇਖਣੇ ਪਾਈ ਜਾਂਦਾ ਉਰੇ ਤੇਰੀ ਜਮਾਤਾਂ ਕਿੱਡੀ ਹੁੰਦੀ ਐ ਨਹੀਂ ਤੂੰ ਪਖੰਡ ਕਰਦਾ ਹੁੰਦਾ ਰੋਜ਼ ਉੱਥੇ ਲੱਗਿਆ ਪੈਰਾਂ ਨਾਲ ਤੂੰ ਉਥੇ ਕਿਹੜੇ ਲੋਕਾਂ ਨੂੰ ਇਹ ਗਰੀਬ ਲੋਕਾਂ ਨੂੰ ਗਰੀਬ ਲੋਕਾਂ ਨੂੰ ਕਿੱਧਰ ਲਾਈ ਫਿਰਦਾ ਤੂੰ ਇੱਕ ਮਿੰਟ ਇੱਕ ਮਿੰਟ ਤੇਰੇ ਐਸਾ ਮੈਂ ਜੂਤ ਫਿਰਨਾ ਤੂੰ ਜਾਸ ਰੱਖੇਗਾ ਤੂੰ ਅੱਜ ਕਿਸਾ ਪੂਰਾ ਸਮਝੀ ਮਰਦਾ ਇੱਥੇ ਕਿ ਲੋਕਾਂ ਦੇ ਪਾਸੇ ਚਾਹੁੰਦਾ ਜੇ ਤੂੰ ਪਖੰਡ ਬਾਗ ਦੇ ਵਿੱਚ ਪਾਤਰੀ ਐਸੀ ਧੌਣ ਕੁੱਟੂਆ ਸਾਲਾ ਬਣਿਆ ਕਲਾਕਾਰੀ ਦਾ ਤੂੰ ਲੋਕਾਂ ਨੂੰ ਗਰੀਬ ਲੋਕਾਂ ਨੂੰ ਪਿੱਛੇ ਲਈ ਫਿਰਦਾ ਤੂੰ ਮੈਂ ਥੋੜੀ ਲੈ ਕੇ ਆਇਆ ਉਹ ਭੈਣ ਚੋਂ ਤਾਂ ਉੱਥੇ ਕਿਹਨੇ ਕਹਿਣਾ ਮੇਰੇ ਮਾਤਾ ਉਹਦੇ ਕਿ ਕੋਈ ਆਉਂਦੀ ਅਵਰ ਤੋਂ ਕਾਲ ਨਾ ਕਰੀ ਸਮਝ ਕਿ ਕਿਸਕੇ ਲੈ ਕੇ ਉਧਰ ਮੈਂ ਉੱਥੋਂ ਤੈਨੂੰ ਮਾਤਾ ਤੇਰੇ ਚਾਹੂ ਗੰਦ ਚ ਹੈ ਤਾ ਤੂੰ ਸਾਲਾ ਇਹ ਡਾਕ ਫੋਨ ਹੈ ਇਹਨੂੰ ਕੁੱਟ ਕੇ ਲੈ ਕੇ ਨਾ ਮੇਰੇ ਸਾਹਮਣੇ ਯਾਰ ਗਾਰਕ ਮੈਂ ਪਿੰਡ ਦੇ ਰਲਾਇਆ ਡਾਂਗ ਫਰਾਂਗੇ ਯਾਰ ਪਖੰਡ ਬਾਦ ਉਹਨੂੰ ਡਾਂਗ ਫਰਾਂਗੇ ਤੇ ਸਾਡੇ ਨੇ 2-4 ਸਾਮੰਦਾ ਉਹ ਚੁੱਟਾ ਪਖੰਡ ਬਾਜੇ ਹੁਣ ਕਰ ਤੇਰੀ ਗਾਣਕੁੱਟ ਨੂੰ ਨਾ ਬਾਬਾ ਯਾਰ ਬਈ ਸਾਲਾ ਆਪਣਾ ਕਲਾਕਾਰੀ ਦਾ ਡਾਂਗ ਫਰਿਆ ਮੁੰਡੇ ਸਾਡੇ ਬਚ ਬਚ ਸਾਲਾ ਉਹ ਤਾਂ ਉਹ ਮੇਰੇ ਫੜ ਜਾ ਤੂੰ ਉੱਥੇ ਨਹੀਂ ਗਿਆ ਹਾੜਾਂ ਦੇ ਵਿੱਚ ਤਕਰੀਬਨ ਘਟਾਏ ਉੱਥੇ ਕਰਨਗੇ ਅਸੀਂ 20 ਕਰਾਣਾ ਕੰਮ ਤੇ ਨਹੀਂ ਰਾਂ ਮਜ਼ਦੂਰ ਕਰਾਣਾ ਦਾ ਬਾਈ ਪੰਜਾਬ ਦੇ ਵਿੱਚ ਬਰਬਾਦੀ ਕਰਨੀ ਤਲਪਿਆ ਤੂੰ ਇੱਥੋਂ ਨਿਕਲੇ ਤੇਰੀ ਗਾਂਡ ਕੁੜਤੀ ਨਹੀਂ ਮੈਂ ਇੱਥੋਂ ਕਿਤੇ ਤਰ ਮਿੰਟ ਕਰ ਲੂ ਗਾਂਦ ਨਹੀਂ ਪਾਇਆ ਸਾਡਾ ਮਜ਼ਦੂਰ ਭਾਈਚਾਰਾ ਸਾਡੇ ਮਜ਼ਦੂਰ ਭਾਈਚਾਰੇ ਨੂੰ ਪਿੱਛੇ ਲਾਉਣਾ ਤੂੰ ਚੰਗਿਆਂ ਮੇਰਾ 20 ਕਰਾ ਲਓ ਉੱਥੇ ਜੀ ਕੰਮ ਕਰਾਈਏ ਸਾਡੇ ਮਜ਼ਦੂਰ ਭਾਈਚਾਰੇ ਦੇ ਕਿਤਾ ਲਾਜ ਕਰਾ ਕੇ ਜੀ ਕੁੜੀ ਦਾ ਵਿਆਹ ਕਰ ਅਨੇਕਾਂ ਨੇ ਮਜ਼ਦੂਰਾਂ ਨੇ ਮੈਂ ਪੈਸੇ ਕਢਾਤੇ ਜਿਹੜਾ ਵੀ ਮੇਰੇ ਕੋਲੇ ਆਉਂਦਾ ਮਜ਼ਦੂਰ ਕੋਈ ਕੱਲ ਨੂੰ ਬਦਬਾਰ ਆ ਜੀ ਮੇਰੇ ਕੋਲੇ ਕੱਲ ਨੂੰ ਕਰੇ ਆਈ ਮੇਰੇ ਕੋਲੇ ਦੇਖੀ ਕਿੰਨਾ ਮੇਰਾ ਮਜ਼ਦੂਰ ਭਾਈ ਜਰਾ ਮੇਰੇ ਨਾਲ ਹੋ ਸਾਲਾ ਬਣਾ ਚਲੱਤਰ ਕਰਦਾ ਚਲੱਤਰ ਨਹੀਂ ਕਰਦਾ ਨਹੀਂ ਯਾਰਾ ਕਿਸੇ ਨੇ ਤੁਸੀਂ ਕਿਸੇ ਨੇ ਕਿਸੇ ਨੇ ਬੱਚੇ ਦਾ ਵਿਆਹ ਕਰੋ ਕਿਦਾ ਲਾਜ ਕਰਵਾਓ ਉਹ ਕਰੋ ਚੰਗੀਆਂ ਲੈ ਕੇ ਗੱਡੀਆਂ ਸਾਲਾ ਇੱਥੇ ਤੁਰਾ ਫਿਰਦਾ ਵਾ ਵਾ ਜੇ ਮੈਨੂੰ ਇੱਥੇ ਖੜਾ ਥਾਗ ਰਿਹਾ ਤੇਰੀ ਧੌਣ ਕੁੱਟ ਕੇ ਲੈ ਜਾਂਗਾ ਮੈਥੋਂ ਭਾਈ ਵੀ ਦੇ ਮੈਂ ਆਪਣੇ ਮਜ਼ਦੂਰ ਭਾਈ ਜਿਹੜਾ ਸਾਡੇ ਆਪਣੇ ਸਾਡੇ ਪਿੰਡ ਵਾਲੇ ਆਪਣੇ ਸਿੰਘ ਸਰਦ ਮੁੰਡੇ ਸਿੱਖਾਂ ਮੈਂ ਆਪਣੇ ਸਿੰਘਾਂ ਦੇ ਮੁੰਡੇ ਸਾਡੇ ਉੱਥੇ ਪਿੰਡੋਂ ਬਣਾ ਫਿਰਦਾਨ ਵਾਲੇ ਕੁਝ ਹੋਰ ਭਾਈ ਪਾਣੀ ਭਾਈ ਨੂੰ ਪਾਣੀ ਆ ਭਾਈ ਪਾਣੀ ਲੈ ਜਾਓ ਬੰਨੇ ਭਾਈ ਨੂੰ ਪਾਣੀ ਦੇ ਭਾਈ ਨੂੰ ਪਾਣੀ ਲੱਗ ਜਰ ਮਾਤਾ ਨੂੰ ਬਦਨਾਮ ਕਰਕੇ ਧਰਤਾ ਮਾਤਾ ਇੰਨੀ ਪਵਿੱਤਰ ਮਾਤਾ ਯਾਰ ਇੰਨੀ ਮਾਤਾ ਨੂੰ ਪਵਿੱਤਰ ਨੂੰ ਇਹਨੇ ਬਦਨਾਮ ਕਰਕੇ ਧਰਤਾ ਪਵਿੱਤਰ ਮਾਤਾ ਨੂੰ ਬਦਨਾਮ ਨਹੀਂ ਕਰਤਾ ਮਾਤਾ ਛੇਰਾਂ ਵਾਲੀ ਮਾਤਾ ਹੋਵੇ ਕਾਲੀ ਮਾਤਾ ਹੋਵੇ ਇਹਨਾਂ ਉਹਨਾਂ ਲੋਕਾਂ ਨੂੰ ਪੁੱਛਦੇ ਨੇ ਇਹ ਕਹਿੰਦਾ ਮੇਰੇ ਚ ਆ ਗਈ ਹਾਂਜੀ ਹਾਂ ਖਾ ਕੇ ਨਸ਼ਾ ਪੀ ਕੇ दारू ਕਹਿੰਦਾ ਮੇਰੇ ਚ ਮਾਤਾ ਆ ਗਈ ਮਾਤਾ ਇਹ ਜੇ दारू ਪੀਣਾ ਚਾਹੂਗੀ ਮਾਤਾ ਚੂੜੀਆਂ ਪਾ ਕੇ ਮਤ ਨੂੰ ਬਦਨਾਮ ਨਹੀਂ ਕਰਤਾ ਯਾਰ ਅਸੀਂ ਵੀ ਮਾਤਾ ਨੂੰ ਮੰਨਦੇ ਹਾਂ ਅਸੀਂ ਸਾਰੇ ਤਰ ਮਾਤਾ ਸਤਿਕਾਰ ਕਰਦੇ ਹਾਂ ਤੁਸੀਂ ਮੇਰੇ ਆਪ ਦੇ ਭਾਈ ਹੋ ਮੈਂ ਤੁਹਾਡੇ ਲਈ ਮਰ ਸਕਦਾ ਮਜ਼ਦੂਰ ਭਾਈ ਚਰੇੜੀ ਮੈਂ ਜਿੱਥੇ ਮਰਜੀ ਦੇਖ ਲਿਓ ਵੀ ਮੇਰੇ ਤੇ ਮੇਰੇ ਪਿੰਡ ਵਾਲਾ ਸਾਰੇ ਪਿੰਡਾਂ ਦੇ ਵਿੱਚ ਕਿਵੇਂ ਆਪਦੇ ਆਪ ਦੇ ਭਰਾਮਾਂ ਦਾ ਕੰਮ ਕਰਾ ਰਹੇ ਆ ਪਰ ਮੈਂ ਇਹ ਪਖੰਡਵਾਜ ਨੂੰ ਪਰਮਪਸੰਦ ਨਹੀਂ ਕਰਦਾ ਚਾਹੇ ਮੈਨੂੰ ਥੋੜੇ ਖਾਤਰ ਇੰਨੇ ਪਰਚੇ ਪਏ ਨੇ ਸਰਕਾਰਾਂ ਨਾਲ ਸਿਸਟਮ ਨਾਲ ਲੜਿਆ ਕਿਸੇ ਪਾਰਟੀ ਨਾਲ ਇੱਥੇ ਕਰ ਜਾ ਕੇ ਨਹੀਂ ਖੜੇ ਅਸੀਂ ਅਸੀਂ ਸਿਰਫ ਆਪਣੇ ਇਸ ਦੇ ਵਿੱਚ ਗਰੀਬੀ ਦੇ ਵਿੱਚੋਂ ਨੌਜਵਾਨਾਂ ਨੂੰ ਕੱਢਣਾ ਚਾਹੁੰਦੇ ਆ ਸਾਡੇ ਬੱਚੇ ਕਿਵੇਂ ਪੜਨ ਕਿਵੇਂ ਲਿਖਣ ਕਿੱਥੇ ਤੇ ਕਰ ਦੁਨੀਆ ਪਹੁੰਚ ਗਈ ਸਾਡੇ ਬੱਚਿਆਂ ਨੂੰ ਇਹ ਸਿਸਟਮ ਚਲਾਇਆ ਹੋਇਆ ਹੈ ਜੇ ਇਹਨਾਂ ਨੂੰ ਪਤਾ ਸਹਾਈ ਕਿੰਨਾਂ ਦੇ ਆ ਰਾਜਨੀਤਿਕ ਲੀਡਰਾਂ ਲੋਕਾਂ ਦੀ ਸਹਾਈ ਹੈ ਇਹਨਾਂ ਨੂੰ ਤੋਂ ਨੂੰ ਉਹਦੇ ਵਿੱਚ ਪਸਾ ਲੈਂਦੇ ਨੇਗੇ ਸਾਡੇ ਬੱਚੇ ਪੜ੍ਹਨ ਲਿਖਣ ਸਾਡੀਆਂ ਅੱਗੇ ਪਹੁੰਚਣ ਸਾਡੇ ਬੱਚੇ ਮੈਂ ਹਰ ਇੱਕ ਪੱਖੋਂ ਦੀ ਗਰੀਬੀ ਦੇਖੀ ਸਾਡੇ 3-4 ਕਿੱਲੇ ਜ਼ਮੀਨ ਦੇ ਸੀਗੇ ਮੈਂ ਹਰ ਮੇਰੀਆਂ ਭੈਣਾਂ ਮੇਰੀ ਮਾਂ ਕੈਂਸਰ ਨਾਲ ਮਰ ਗਈ ਸਾਰਾ ਕੁਝ ਹੋ ਗਿਆ ਪਰ ਮੈਂ ਸਾਰੀ ਗਰੀਬੀ ਹਟਾ ਕੇ ਇੱਥੇ ਆਉਂਦੇ ਭਰਾਵਾਂ ਦੀ ਮੈਂ ਬਾਹ ਫੜ ਰਿਆਂ ਵੀ ਨਹੀਂ ਆ ਬਹੁਤ ਵਧੀਆ ਕੰਮ ਕਰਦਾ ਸੀ ਤੇਰੀਆਂ ਵੀ ਮੈਨੂੰ ਮਾਂ ਦੀ ਮੈਂ ਆਪਣੀ ਮੈਨੂੰ ਆਪਣੀ ਮਰੀ ਹੋਈ ਮਾਂ ਦੀ ਸੌ ਮੈਂ ਤੇਰੇ ਐਸਾ ਮੈਂ ਜੂਤ ਫੇਰਨਾ ਤੂੰ ਯਾਦ ਰੱਖੇਗਾ ਤੂੰ ਨਾ ਸਮਝੀ ਮਰਦਾ ਇੱਥੇ ਕਰ ਲੋਕਾਂ ਦੇ ਪਾਸੇ ਚੱਲਦਾ ਫਿਰ ਤੂੰ ਪਖੰਡ ਬਾਗ ਦੇ ਵਿੱਚ ਪਾਤਰੀ ਆਈ ਸੀ ਢੋਣ ਕੁੱਟੂਆ ਆ ਬਣਾ ਕਲਾਕਾਰੀ ਦਾ ਤੂੰ ਲੋਕਾਂ ਨੂੰ ਗਰੀਬ ਲੋਕਾਂ ਨੂੰ ਪਿੱਛੇ ਲਈ ਫਿਰਦਾ ਤੂੰ ਮੈਂ ਥੋੜੀ ਲੈ ਕੇ ਆਇਆ ਤੂੰ ਭੈਣ ਚੋਤਾ ਉੱਥੇ ਕਿਹਨੇ ਕਹਿਣਾ ਮਰ ਕੇ ਮਾਤਾ ਹੁੰਦੇ ਕਿਹਨੇ ਕੋਈ ਆਉਂਦੀ ਵਰ ਤੋਂ ਗਾਲ ਨਾ ਕੱਢ ਤੂੰ ਨਾ ਸਮਝੀ ਕਢੀਸ ਕੇ ਲੈ ਕੇ ਉਧਰ ਨੂੰ ਮੈਂ ਉੱਥੋਂ ਤੈਨੂੰ ਮਾਤਾ ਤੇਰੇ ਚਾਹੂ ਗੰਦ ਚ ਹੈ ਤੂੰ ਸਾਲਾ ਡਾਂਗ ਫਰਾਂਗੇ ਇਹਨੂੰ ਕੁੱਟ ਕੇ ਲੈ ਕੇ ਨਾ ਸਾਹਮਣੇ 5000 ਯਾਰ ਦਾ ਰਖਮਣ ਪੈਣ ਦੇ ਰਲਾ ਇਹ ਡਾਂਗ ਫਰਾਂਗੇ ਯਾਰ ਪਖੰਡ ਬਾਗ ਦੇ ਉੱਪਰ ਮੈਨੂੰ ਕੋੜਦਾ ਡਾਂਗ ਫੜਾ ਕੇ ਤੇ। ਭਾਈ ਸਾਡੇ ਨੇ 2-4 ਸਾਮ ਹੁੰਦਾ। ਉਹ ਚੁੱਤਾ ਪਖੰਡ ਬਾਜੇ ਹੁਣ ਕਰ ਤੇਰੀ ਗਾਣਕੁੱਟ ਨੂੰ ਮੈਂ। ਬਾਜਾ ਯਾਰ। ਸਲਾਬ ਨਾ ਕਲਾਕਾਰੀ ਦਾ। ਡਾਂਗ ਫੜ ਜਾ ਮੁੰਡੇ ਸਾਡੇ। ਕੋਈ ਨਹੀਂ। ਬੱਚ ਬਾਜਾ। ਸਲਾਬ ਪਾਪਾ ਨੇ ਕਰ। ਉਹ ਰਣ ਉੱਜਨੇ ਦਾ ਮਰਮਾ। ਮੈਂ ਫੜ ਜਾ। ਉਹ ਉੱਥੇ ਨਹੀਂ ਗਿਆ ਹਣਾਂ ਦੇ ਵਿੱਚ ਕਿਰਪਾ ਲੈ ਘਟਾ ਕੇ ਉੱਥੇ ਹੀ ਕਰਨਗੇ ਅਸੀਂ। 20 ਕਰੋੜ ਦਾ ਕੰਮ ਤੇਰੀ ਦਾ ਮਜ਼ਦੂਰ ਕਰਾਂ ਦਾ ਬਾਈ ਪੰਜਾਬ ਦੇ ਵਿੱਚ ਬਰਬਾਦੀ ਕਰਨੀ ਤਲਪਿਆ ਤੂੰ ਇੱਥੋਂ ਨਿਕਲੇ ਤੇਰੀ ਗਾਂਡ ਗੁਰਦੂ ਨਹੀਂ ਮੈਂ ਇੱਥੋਂ ਗੰਦ ਨਹੀਂ ਪਾਇਆ ਸਾਡਾ ਮਜ਼ਦੂਰ ਭਾਈਚਾਰਾ ਸਾਡੇ ਮਜ਼ਦੂਰ ਭਾਈ ਇਹਨਾਂ ਨੂੰ ਪਿੱਛੇ ਲਾਉਣਾ ਤੂੰ ਮੇਰਾ 20 ਕਰੋੜ ਦਾ ਉੱਥੇ ਜੀ ਕੰਮ ਕਰਾਈ ਇਹਨਾਂ ਸਾਡੇ ਮਜ਼ਦੂਰ ਭਾਈਚਾਰੇ ਦੇ ਕਿਤਾ ਲਾਜ ਕਰਾ ਕੇ ਜੀ ਕੁੜੀ ਦਾ ਵਿਆਹ ਕਰ ਅਨੇਕਾਂ ਨੇ ਮਜ਼ਦੂਰਾਂ ਨੇ ਮੈਂ ਪੈਸੇ ਕਢਾਤੇ ਜਿਹੜਾ ਇੱਕ ਮਜ਼ਦੂਰਾਂ ਨੇ ਪੈਸੇ ਦਿਵਾ ਉਹ ਕਰ ਬੋ ਕਰ ਅਜੀ ਤੈਨੂੰ ਗਲਤ ਨਹੀਂ ਕਹਿੰਦੇ ਪਰ ਤੂੰ ਮੇਰਾ ਭਰਾ ਹਾਂਗਾ ਮੈਂ ਤੈਨੂੰ ਅੱਜ ਮਿਲ ਲਈ ਮੈਂ ਤੇਰੇ ਨਾਲ 2 ਮਿੰਟ ਗੱਲ ਕਰ ਲੈ ਮੇਰੇ ਨਾਲ ਘਰੇ ਆ ਕੇ ਮੁੱਤਵਾਰੋਂ ਜਿੰਨੇ ਮਰਜ਼ੀ ਗੱਲ ਕਰ ਲਓ ਹੁਣ ਸਾਡੀ ਸਾਡੇ ਪਿੰਡੋਂ ਸਾਡੇ ਮਜ਼ਦੂਰ ਭਾਈਚਾਰੇ ਦੀ ਕੁੜੀ ਦਾ ਵਿਆਹ ਮੈਂ ਉੱਥੇ ਇੱਥੇ ਮੈਂ ਇੰਨੇ ਇੰਨਾ ਮੈਂ ਇੱਥੇ ਕੀ ਕਰਨਾ ਆਇਆ ਸੀਗਾ ਮੈਂ ਤੁਹਾਡੇ ਕੰਮ ਨੂੰ ਕੀ ਪਤਾ ਏ ਇੰਨਾ ਥੱਬਾ ਪਰਚਾ ਦੇ ਗਿਆ ਸਾਰਾ ਰਿਕਾਰਡ ਦੇ ਗਿਆ ਵੀ ਇੰਨੇ ਪਰਚੇ ਮੇਰੇ ਤੇ ਕਿਤੇ ਹੋਣੇ ਏਅਰਪੋਰਟ ਤੋਂ ਉੱਤਰਿਆ ਆਉਣ ਸਾ ਮੇਰਾ ਪਾਸਪੋਰਟ ਰੱਖ ਲਿਆ ਆਉਣ ਤੋਂ ਮੇਰੀ ਰੈਟ ਪਾਲੀ ਪੂਰਾ ਯੂਰਪ ਘੁੰਮਣ ਤੋਂ ਬਾਅਦ ਦੋ ਮਿੰਟ ਮੇਰੀ ਗੱ ਤੁਸੀਂ ਆਪਾ ਇਸ ਨੂੰ ਬਹਿ ਕੇ ਗੱਲ ਹੋ ਜੂਗੀ ਤੁਸੀਂ ਤੁਹਾਡੇ ਇਤਿਹਾਸ ਸੱਚੋਂ ਨਿਕਲ ਗਿਆ ਮੈਂ ਤੁਹਾਨੂੰ ਇਹ ਗੱਲ ਕਹਿਣਾ ਚਾਹਣਾ ਵੀ ਤੁਸੀਂ